ਅੱਜ ਦੀ ਮੀਟਿੰਗ ਅਸੀਂ ਮਾਲਵਾ ਜ਼ੋਨ ਦੇ ਵਿੱਚ ਜਿੰਨੇ ਸਾਡੇ ਸੀਨੀਅਰ ਲੀਡਰ ਸੀ ਉਹਨਾਂ ਦੀ ਮੀਟਿੰਗ ਭਾਈ ਸੀ ਕਿਉਂਕਿ ਅਗਲੀ ਜਿਹੜੇ ਅਗਲੇ ਅਗਾਹਾਂ ਅਸੀਂ ਕੀ ਕਰ ਰਹੇ ਹਾਂ ਕੀ ਕਰਨ ਜਾ ਰਹੇ ਹਾਂ ਕੀ ਸਾਨੂੰ ਕਰਦਾ ਚੀਜ਼ ਨਾਲ ਤੋਂ ਵਿਚਾਰਾਂ ਹੋ ਸਕਣ ਕੋਸ਼ਿਸ਼ ਅਸੀਂ ਸੁਝਾਅ ਲੈ ਸਕੀਏ ਯਾਨੀ ਸਾਡੀਆਂ ਕਮੀਆਂ ਉਹਨਾਂ ਵੱਲ ਧਿਆਨ ਦੇ ਸਕੀਏ ਤੇ ਇਹਹੀ ਦ੍ਰਿੜਤਾ ਨਾਲ ਇਹ ਪ੍ਰਬੰਧਕ ਕਮੇਟੀ ਜਿਹੜੀ ਆ ਉਹਦੇ ਵਿੱਚ ਚੇਂਜ ਲਿਆਉਣ ਲਈ ਵਿਚਾਰਾਂ ਹੋਈਆਂ ਜਿਹੜੀ ਪ੍ਰਬੰਧਕ ਕਮੇਟੀ ਸਾਰਾ ਕੁਝ ਬਰਬਾਦ ਕਰੀ ਜਾ ਰਹੀ ਸਾਡਾ ਸਾਡਾ ਮਿਸ਼ਨ ਸਾਡੇ ਸਿਧਾਂਤ ਜਿਹਦੇ ਅੱਜ ਬਹੁਤ ਵੱਡੀ ਮਸਾਲ ਜਿਹੜੀ ਅਕਾਲ ਤਖਤ ਦੇ ਉੱਤੇ ਸ਼ਿਕਾਇਤ ਕਰਨ ਵਾਲੇ ਤੇ ਸ਼ਿਕਾਇਤ ਜਿਨ੍ਹਾਂ ਦੀ ਹੋਈ ਉਹ ਲੋਕ ਤੇ ਇੱਕ ਉਹ ਸ਼ਿਕਾਇਤ ਸੁਣਨ ਵਾਲੇ ਇਹ ਤਿੰਨੇ ਤਰ੍ਹਾਂ ਦਾ ਜਿਹੜਾ ਮਜ਼ਾਕ ਉਡਣ ਡਿਆ ਜਿਹੜੀ ਖਿੱਲੀ ਉਡਣ ਡਈ ਆ ਉਹ ਸਾਡਾ ਇਸ ਮਰਿਆਦਾ ਦਾ ਮਜ਼ਾਕ ਡਾਉਣ ਵਾਲਾ ਜਿਹੜਾ ਵੱਡਾ ਪ੍ਰੂਫ ਹੋਹੀ ਆ ਤਾਂ ਇਸ ਵੰਦ ਚ ਅਸੀਂ ਇਹ ਬੇਨਤੀ ਕੀਤੀ ਹੈ ਕਿ 27 ਤਰੀਕ ਤੱਕ ਇਹਨਾਂ ਨੇ ਥੋੜਾ ਟਾਈਮ ਦਿੱਤਾ ਉਹਦੇ ਵਿੱਚ ਬਹੁਤ ਸਾਰੀਆਂ ਵੋਟਾਂ ਨਹੀਂ ਬਣੀਆਂ ਤੇ ਉਹਦੇ ਵਿੱਚ ਖਾਸ ਕਰਕੇ ਬੀਬੀਆਂ ਜਿਹੜੀਆਂ ਉਹ ਆਪਣੀ ਤਸਵੀਰ ਤੇ ਆਧਾਰ ਕਾਰਡ ਦੇ ਚ ਥੋੜੀ ਜਿਹੀ ਸ਼ਰਮ ਮਹਿਸੂਸ ਕਰਦੀਆਂ ਤੇ ਇੱਕ ਜਿਹੜੇ ਉਹ ਨਹੀਂ ਚਾਹੁੰਦੀਆਂ ਕਿ ਕਿਸੇ ਕੋ ਜਾ ਕੇ ਬਣਉਣੀ ਪਵੇ ਤਾਂ ਅਸੀਂ ਸਰਕਾਰ ਨੂੰ ਬਾਰ ਬਾਰ ਬੇਨਤੀ ਕਰ ਰਹੇ ਹਾਂ ਕਿ ਉਹ ਆਂਗਣਵਾੜੀ ਦੀਆਂ ਜਿਹੜੀਆਂ ਬੀਬੀਆਂ ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਭੇਜ ਕੇ ਵੋਟਾਂ ਬਣਵਾਈਆਂ ਜਾਣ ਕਿ ਉਹ ਸਾਡੇ ਬਹੁਤ ਵੱਡੀ ਧੇਰਿਆ ਬੀਬੀਆਂ ਜਿਹੜੀਆਂ ਸਿੱਖ ਬੀਬੀ ਦੀ ਵੋਟ ਹੈ ਜਿਹੜੀ ਉਹ ਬੜੀ ਵੱਡਾ ਬਹੁਤ ਵੱਡਾ 베ਸ ਹੈ ਇਲੈਕਸ਼ਨ ਦਾ ਦੇਖੋ ਇਹ ਜੋ ਕੁਝ ਵੀ ਆ ਆਪਣੇ ਇਹਨਾਂ ਦੇ ਵਿੱਚ ਹੀ ਸਾਨੂੰ ਸਬਰ ਕਰਨਾ ਪੈਣਾ ਕਿਉਂਕਿ ਜਿਹੜੀ ਬਾਹਰ ਜਵਾਨੀ ਜਾ ਰਹੀ ਹੈ ਇਹ ਵੀ ਮਜਬੂਰੀ ਨੂੰ ਜਾ ਰਹੇ ਆ ਕੋਈ ਜ਼ਮੀਨਾਂ ਵੇਚ ਕੇ ਜਾ ਰਿਹਾ ਕੋਈ ਕਰਜ਼ੇ ਤੇ ਕਰਜ਼ਾ ਲੈ ਕੇ ਜਾ ਰਿਹਾ ਪਰ ਜਾ ਰਹੇ ਇਸ ਕਰਕੇ ਕਿਉਂਕਿ ਇੱਥੇ ਰੋਜ਼ਗਾਰ ਹੈ ਨਹੀਂ ਇੱਥੇ ਉਹ ਕੰਮ ਹੈ ਨਹੀਂਗਾ ਤੋ ਇਹ ਇਸ ਤਰੀਕੇ ਨਾਲ ਮਜਬੂਰੀਆਂ ਨੇ ਜਿਹੜੀਆਂ ਬਾਹਰ ਲਾ ਜਾ ਰਹੀਆਂ ਨੇ ਨਹੀਂ ਡੇਟ ਵਧਾਉਣ ਦੀ ਅਪੀਲ ਜੀ ਨਹੀਂ ਡੇਟ ਵਧਾਉਣ ਦੀ ਅਪੀਲ ਨਹੀਂ ਅਸੀਂ ਕਹਾਂਗੇ ਦੇਲ ਹੈਗੇ ਉਹ ਤੋਂ ਬਾਅਦ ਫਿਰ 1 ਮਹੀਨਾ ਸਾਨੂੰ ਇਤਰਾਜਾਂ ਦੀ ਹੈ ਉਹਦੇ ਵਿੱਚ ਵੀ ਬਣ ਸਕਦੀਆਂ ਨੇ ਇਸ ਕਰਕੇ ਡੇਟ ਵਧਾਉਣ ਦੀ ਥਾਂ ਤੇ ਇਹ ਕੰਮ ਕਰਨ ਤੇ ਵੇਲੇ ਸੱਤੇ ਐਲੈਕਸ਼ਨ ਹੋ ਠੀਕ ਹੈ ਹਾਂਜੀ ਅੱਜ ਪੰਥਕਰ ਲਈ ਲਹਿਰ ਦੀ ਮਾਲਵਾ ਜੋਨ ਦੇ ਜਿੰਨੇ ਵੀ ਜ਼ਿਲ੍ਹੇ ਨੇ ਸਾਰਿਆਂ ਦੇ ਪ੍ਰਧਾਨ ਤੇ ਹੋਰ ਜਿਹੜੇ ਅਹੁਦੇਦਾਰ ਜਾਂ ਜਿਹੜੇ ਵੀ ਪਿਛਲੇ 7-8 ਸਾਲਾਂ ਤੋਂ ਗੁਰੂ ਕੇ ਸਿੱਖੇ ਇਹ ਗੁਰੂ ਘਰ ਦੇ ਪ੍ਰਬੰਧਾ ਲਈ ਸਿੰਘ ਸਾਹਿਬ ਜਿਹੜਾ ਭਾਈ ਰਣਜੀਤ ਸਿੰਘ ਜੀ ਬਾਬਾ ਸਾਹਿਬ ਜਲੋਤ ਸਿੰਘ ਜੀ ਦੇ ਵਿੱਚ ਚੱਲ ਰਹੇ ਨੇ ਉਹ ਸਾਰਿਆਂ ਦੀ ਇਕਤਰਤਾ ਹੋਈ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੋਟਾਂ ਦੇ ਸਬੰਧ ਦੇ ਵਿੱਚ ਇੱਕ ਤਾਂ ਜਿਹੜੀਆਂ ਵੋਟਾਂ ਦੇ ਮਾੜਨ ਦੀ ਸਪੀਡ ਘਟ ਹੈ ਉਹਨੂੰ ਵਧਾਉਣ ਵਾਸਤੇ ਦੂਸਰਾ ਇਲੈਕਸ਼ਨ ਜਿਹੜੀਆਂ ਹੁਣ ਜਲਦੀ ਤੋਂ ਜਲਦੀ ਕਰਾਈ ਜਾਵੇ ਉਹਦੇ ਵਾਸਤੇ ਸੋ ਇਹਨਾਂ ਸਾਰੇ ਔਰ ਜੋ ਮੌਜੂਦਾ ਸਮੇਂ ਦੇ ਵਿੱਚ ਪੰਥਕ ਹਾਲਾਤ ਨੇ ਉਹਨਾਂ ਦੇ ਸਬੰਧ ਵਿੱਚ ਜਿਹੜੀਆਂ ਅਜੇ ਇਹ ਇੱਥੇ ਜਿਹੜੀ ਹੈ ਵਿਚਾਰ ਚਰਚਾ ਜਿਹੜੀ ਹੈ ਕੋਈ ਅੱਜ ਦੀ ਮੀਟਿੰਗ ਅਸੀਂ ਮਾਲਵਾ ਜ਼ੋਨ ਦੇ ਵਿੱਚ ਜਿੱਨੇ ਸਾਡੇ ਸੀਨੀਅਰ ਲੀਡਰ ਸੀ ਉਹਨਾਂ ਦੀ ਮੀਟਿੰਗ ਭਾਈ ਸੀ ਕਿਉਂਕਿ ਅਗਲੀ ਜਿਹੜੇ ਅਗਲੇ ਅਗਾਹਾਂ ਅਸੀਂ ਕੀ ਕਰ ਰਹੇ ਹਾਂ ਕੀ ਕਰਨ ਜਾ ਰਹੇ ਹਾਂ ਕੀ ਸਾਨੂੰ ਕਰਦਾ ਚੈਨਲ ਤੋਂ ਵਿਚਾਰਾ ਹੋ ਸਕਣ ਕੁਝ ਅਸੀਂ ਸੁਝਾਅ ਲੈ ਸਕੀਏ ਜਿਹੜੀਆਂ ਸਾਡੀਆਂ ਕਮੀਆਂ ਉਹਨਾਂ ਵੱਲ ਧਿਆਨ ਦੇ ਸਕੀਏ ਤੇ ਇਹਹੀ ਦ੍ਰਿੜਤਾ ਨਾਲ ਇਹ ਪ੍ਰਬੰਧਕ ਕਮੇਟੀ ਜਿਹੜੀ ਆ ਉਹਦੇ ਵਿੱਚ ਚੇਂਜ ਲਿਆਉਣ ਲਈ ਵਿਚਾਰਾਂ ਹੋਈਆਂ ਜਿਹੜੀ ਪ੍ਰਬੰਧਕ ਕਮੇਟੀ ਸਾਰਾ ਕੁਝ ਬਰਬਾਦ ਕਰੀ ਜਾ ਰਹੀ ਸਾਡਾ ਸਾਡਾ ਮਿਸ਼ਨ ਸਾਡੇ ਸਿਧਾਂਤ ਜਿਹਦੇ ਅੱਜ ਬਹੁਤ ਵੱਡੀ ਵਸਾਲ ਜਿਹੜੀ ਅਕਾਲ ਤੱਕ ਦੇ ਉੱਤੇ ਸ਼ਿਕਾਇਤ ਕਰਨ ਵਾਲੇ ਤੇ ਸ਼ਿਕਾਇਤ ਜਿਨ੍ਹਾਂ ਦੀ ਹੋਈ ਉਹ ਲੋਕ ਤੇ ਇੱਕ ਉਹ ਸ਼ਿਕਾਇਤ ਸੁਣਨ ਵਾਲੇ ਇਹ ਤਿੰਨੇ ਤਰ੍ਹਾਂ ਦਾ ਜਿਹੜਾ ਮਜ਼ਾਕ ਉਡਣ ਡਿਆ ਜਿਹੜੀ ਖੇਲੀ ਉਡਣ ਡਈ ਆ ਉਹ ਸਾਡਾ ਇਸ ਮਰਿਆਦਾ ਦਾ ਮਜ਼ਾਕ ਡਾਉਣ ਵਾਲਾ ਜਿਹੜਾ ਵੱਡਾ ਪ੍ਰੂਫ ਹੋਹੀ ਹੈ ਤਾਂ ਤੇ ਸਵੰਧ ਅਸੀਂ ਇਹ ਬੇਨਤੀ ਕੀਤੀ ਹੈ ਕਿ 27 ਤਰੀਕ ਤੱਕ ਇਹਨਾਂ ਨੇ ਥੋੜਾ ਟਾਈਮ ਦਿੱਤਾ ਉਹਦੇ ਵਿੱਚ ਬਹੁਤ ਸਾਰੀਆਂ ਵੋਟਾਂ ਨਹੀਂ ਪਈਆਂ ਤੇ ਉਹਦੇ ਵਿੱਚ ਖਾਸ ਕਰਕੇ ਬੀਬੀਆਂ ਜਿਹੜੀਆਂ ਉਹ ਆਪਣੀ ਤਸਵੀਰ ਤੇ ਆ ਆਧਾਰ ਕਾਰਡ ਦੇਰ ਚ ਥੋੜੀ ਜਿਹੀ ਸ਼ਰਮ ਮਹਿਸੂਸ ਕਰਦੀਆਂ ਤੇ ਇੱਕ ਜਿਹੜੇ ਉਹ ਨਹੀਂ ਚਾਹੁੰਦੀਆਂ ਕਿ ਕਿਸੇ ਕੋ ਜਾ ਕੇ ਬਰਉਣੀ ਪਵੇ ਤਾਂ ਅਸੀਂ ਸਰਕਾਰ ਨੂੰ ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਉਹ ਆਂਗਣਵਾੜੀ ਦੀਆਂ ਜਿਹੜੀਆਂ ਬੀਬੀਆਂ ਉਹਨਾਂ ਨੂੰ ਉਹਨਾਂ ਦੇ ਘਰਾਂ 'ਚ ਭੇਜ ਕੇ ਵੋਟਾਂ ਬਣਵਾਈਆਂ ਜਾਣ ਤਾਕੇ ਉਹ ਸਾਡੇ ਬਹੁਤ ਵੱਡੀ ਧੇਰੇ ਆ ਬੀਬੀਆਂ ਜਿਹੜੀਆਂ ਸਿੱਖ ਬੀਬੀ ਦੀ ਵੋਟ ਹੈ ਜਿਹੜੀ ਉਹ ਬੜੀ ਵੱਟਾ ਬਹੁਤ ਵੱਟਾ ਬੇਸ ਹੈ ਇਸ ਇਲੈਕਸ਼ਨ ਦਾ ਦੇਖੋ ਇਹ ਜੋ ਕੁਝ ਵੀ ਆ ਆਪਣੇ ਇਹਨਾਂ ਦੇ ਵਿੱਚ ਹੀ ਸਾਨੂੰ ਸਬਰ ਕਰਨਾ ਪੈਣਾ ਕਿਉਂਕਿ ਜਿਹੜੀ ਬਾਹਰ ਜਵਾਨੀ ਜਾ ਰਹੀ ਹੈ ਇਹ ਵੀ ਮਜਬੂਰੀ ਨੂੰ ਜਾ ਰਹੀ ਹੈ ਕੋਈ ਜ਼ਮੀਨਾਂ ਵੇਚ ਕੇ ਜਾ ਰਿਹਾ ਕੋਈ ਕਰਜ਼ੇ ਤੇ ਕਰਜ਼ਾ ਲੈ ਕੇ ਜਾ ਰਿਹਾ ਪਰ ਜਾ ਰਿਹਾ ਇਸ ਕਰਕੇ ਕਿਉਂਕਿ ਇੱਥੇ ਰੋਜ਼ਗਾਰ ਹੈ ਨਹੀਂ ਇੱਥੇ ਉਹ ਕੰਮ ਹੈ ਨਹੀਂਗਾ ਉਹ ਇਹ ਇਸ ਤਰੀਕੇ ਨਾਲ ਮਜਬੂਰੀਆਂ ਨੇ ਜਿਹੜੀਆਂ ਬਾਤ ਲਾ ਰਹੀਆਂ ਨੇ ਡੇਟ ਵਧਾਉਣ ਦੀ ਅਪੀਲ ਜੀ ਨਹੀਂ ਡੇਟ ਵਧਾਉਣ ਦੀ ਅਪੀਲ ਨਹੀਂ ਅਸੀਂ ਕਹਾਂਗੇ ਦੇਲ ਹੈਗੇ ਉਹ ਤੋਂ ਬਾਅਦ ਫਿਰ 1 ਮਹੀਨਾ ਸਾਨੂੰ ਇਤਰਾਜਾਂ ਦੀ ਹੈ ਉਹਦੇ ਵਿੱਚ ਵੀ ਬਣ ਸਕਦੀਆਂ ਨੇ ਇਸ ਕਰਕੇ ਡੇਟ ਵਧਾਉਣ ਦੀ ਥਾਂ ਤੇ ਇਹ ਕੰਮ ਕਰਨ ਤੇ ਵੇਲੇ ਸੱਦ ਇਲੈਕਸ਼ਨ ਹੋ ਜੀ ਠੀਕ ਜੀ ਹਾਂਜੀ ਅੱਜ ਪੰਥਕ ਕਰਨ ਦੀ ਲਹਿਰ ਦੀ ਮਾਲਵਾ ਜ਼ੋਨ ਦੇ ਜਿੰਨੇ ਵੀ ਜ਼ਿਲ੍ਹੇ ਨੇ ਸਾਰਿਆਂ ਦੇ ਪ੍ਰਧਾਨ ਤੇ ਹੋਰ ਜਿਹੜੇ ਅਹੁਦੇਦਾਰ ਜਾਂ ਜਿਹੜੇ ਵੀ ਪਿਛਲੇ 7-8 ਸਾਲਾਂ ਤੋਂ ਗੁਰੂ ਕੇ ਸੇਖ ਹੈ ਇਹ ਗੁਰੂਕਰਦੇ ਪ੍ਰਬੰਧਾ ਲਈ ਸਿੰਘ ਸਾਹਿਬ ਜਿਹੇ ਦਰਪਾਈ ਰਹਿੰਦੀ ਸਿੰਘ ਜੀ ਬਾਬਾ ਸਰਬਜੋਤ ਸਿੰਘ ਜੀ ਦੇ ਵਿੱਚ ਚੱਲ ਰਹੇ ਨੇ ਉਹ ਸਾਰਿਆਂ ਦੀ ਇਕਤਰਤਾ ਹੋਈ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੋਟਾਂ ਦੇ ਸਬੰਧ ਦੇ ਵਿੱਚ ਇੱਕ ਤਾਂ ਜਿਹੜੀਆਂ ਵੋਟਾਂ ਦੇ ਵੜਨ ਦੀ ਸਪੀਡ ਘਟ ਹੈ ਉਹਨੂੰ ਵਧਾਉਣ ਵਾਸਤੇ ਦੂਸਰਾ ਇਲੈਕਸ਼ਨ ਜਿਹੜੀ ਆ ਹੁਣ ਜਲਦੀ ਤੋਂ ਜਲਦੀ ਕਰਾਈ ਜਾਵੇ ਉਹਦੇ ਵਾਸਤੇ ਸੋ ਇਹਨਾਂ ਸਾਰੇ ਔਰ ਜੋ ਮੌਜੂਦਾ ਸਮੇਂ ਦੇ ਵਿੱਚ ਪੰਥਕ ਹਾਲਾਤ ਨੇ ਉਹਨਾਂ ਦੇ ਸਬੰਧ ਵਿੱਚ ਜਿਹੜੀਆਂ ਅੱਜ ਇਹ ਇੱਥੇ ਜਿਹੜੀ ਹੈ ਵਿਚਾਰ ਚਰਚਾ ਲਈ ਹੋਈ